ਆਪਣੀ ਸੰਸਥਾ ਦਾ ਮਕਸਦ ਹੈਗਾ ਜੀ, ਜਿਹੜਾ ਹਰ ਘਰ ਦੇ ਵਿੱਚ ਇੱਕ ਸਰਦਾਰ ਹੋਵੇ ਤੇ ਉਹ ਆਪਣੇ ਦਸਤਾਰ ਸਜਾ ਸਕਦਾ ਹੋਵੇ, ਪਲੱਸ ਕਿਸੇ ਦੇ ਦਸਤਾਰ ਉਹ ਸਜਾ ਸਕਦਾ।
ਵਾਲਾ ਸਮਾਂ ਬਹੁਤ ਮਾੜਾ ਹੋ ਚੱਲ ਰਿਹਾ ਤੇ ਆਉਣ ਵਾਲਾ ਸਮਾਂ ਇਦੋਂ ਵੀ ਮਾੜਾ ਆਵੇਗਾ।
ਸਾਲ ਤੋਂ ਲੈ ਕੇ ਚਾਲੀ ਸਾਲ ਦੇ ਬੱਚੇ ਤੱਕ ਹੁੰਦੇ ਹੈ। ਮਤਲਬ ਜੋ ਬੱਚੇ ਪ੍ਰਣ ਕਰਦੇ ਨੇ ਕਿ ਅਸੀਂ ਕੇਸ ਰੱਖਾਂਗੇ, ਅੰਮ੍ਰਿਤ ਛਕਾਂਗੇ, ਉਹਨਾਂ ਨੂੰ ਇਹ ਦਸਤਾਰ ਬਿਲਕੁਲ ਫਰੀ ਦਿੱਤੀ ਜਾਂਦੀ ਹੈ।
ਧੰਨ ਧੰਨ ਭਾਈ ਰੂਪ ਚੰਦ ਜੀ ਦੀ ਸਾਲਾਨਾ ਬਰਸੀ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਪਾਤਸ਼ਾਹੀ ਛੇਵੀਂ, ਪਿੰਡ ਸਮਾਧ ਭਾਈ, ਜ਼ਿਲ੍ਹਾ ਮੋਗਾ ਵਿਖੇ ਬੜੀ ਧੂਮ-ਧਾਮ ਨਾਲ ਮਨਾਈ ਗਈ। ਇਸ ਬਰਸੀ ਦੇ ਮੌਕੇ ਤੇ ਦਸਤਾਰ ਸਭਾ ਸੰਸਥਾ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਵੱਲੋਂ ਮਿਤੀ ਬਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਦ ਦਸਤਾਰ ਸਿਖਲਾਈ ਕੈਂਪ ਅਤੇ ਦਸਤਾਰ ਲੰਗਰ ਲਗਾਇਆ ਗਿਆ, ਜਿਸ ਵਿੱਚ ਇਸ ਸੰਸਥਾ ਦੇ ਵਲੰਟੀਅਰਾਂ ਵੱਲੋਂ ਸੰਗਤਾਂ ਨੂੰ ਸੁੰਦਰ ਦਸਤਾਰ ਸਜਾਉਣ ਦੀ ਟ੍ਰੇਨਿੰਗ ਦਿੱਤੀ ਗਈ, ਜਿਸ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਭਾਗ ਲਿਆ। ਖਾਸ ਕਰਕੇ ਛੋਟੇ ਬੱਚਿਆਂ ਅਤੇ ਨੌਜਵਾਨਾਂ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ। ਨੌਜਵਾਨ ਅਤੇ ਬੱਚਿਆਂ ਦੇ ਸਿਰਾਂ ਉੱਪਰ ਸਜੀਆਂ ਸੁੰਦਰ ਦਸਤਾਰਾਂ ਬੜਾ ਸੁੰਦਰ ਨਜ਼ਾਰਾ ਪੇਸ਼ ਕਰਦੀਆਂ ਸਨ। ਇਸ ਮੌਕੇ 'ਤੇ ਦਸਤਾਰ ਸਭਾ ਵੱਲੋਂ ਫਰੀ ਦਸਤਾਰਾਂ ਦਾ ਲੰਗਰ ਵੀ ਲਗਾਇਆ ਗਿਆ। ਜਿਨ੍ਹਾਂ ਬੱਚਿਆਂ ਅਤੇ ਨੌਜਵਾਨਾਂ ਨੇ ਸਿਰ ਉੱਪਰ ਰੋਜ਼ਾਨਾ ਦਸਤਾਰ ਸਜਾਉਣ, ਕੇਸ ਰੱਖ ਕੇ ਅੰਮ੍ਰਿਤ ਛਕਣ ਦਾ ਪ੍ਰਣ ਕੀਤਾ, ਉਹਨਾਂ ਨੂੰ ਫਰੀ ਦਸਤਾਰਾਂ ਵੰਡੀਆਂ ਗਈਆਂ। ਸਮੂਹ ਸੰਗਤਾਂ ਵੱਲੋਂ ਇਸ ਸੰਸਥਾ ਦੇ ਇਸ ਕਾਰਜ ਦੀ ਵੀ ਬਹੁਤ ਸ਼ਲਾਘਾ ਕੀਤੀ ਗਈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਇਸ ਦਸਤਾਰ ਸਭਾ ਦਾ ਉੱਦਮ ਸੰਗਤਾਂ ਨੂੰ ਆਪਣੇ ਸਿੱਖੀ ਮਾਰਗ ਵੱਲ ਜ਼ਰੂਰ ਪ੍ਰੇਰਿਤ ਕਰੇਗਾ। ਆਓ ਬਾਕੀ ਸਾਰੀ ਜਾਣਕਾਰੀ ਵੀਰਾਂ ਤੋਂ ਲੈਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਆਪਣੀ ਸੰਸਥਾ ਦਾ ਨਾਮ ਦੱਸੋ ਜੀ ਸਭ ਤੋਂ ਪਹਿਲਾਂ।
ਆਪਣੀ ਸੰਸਥਾ ਦਾ ਨਾਮ ਹੈ ਜੀ ਦਸਤਾਰ ਸਭਾ, ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ ਜੀ।
ਅੱਛਾ, ਆਪਣੀ ਸੰਸਥਾ ਦਾ ਕੀ ਮਕਸਦ ਆ ਜੀ?
ਆਪਣੀ ਸੰਸਥਾ ਦਾ ਮਕਸਦ ਹੈਗਾ ਜੀ, ਜਿਹੜਾ ਹਰ ਘਰ ਦੇ ਵਿੱਚ ਇੱਕ ਸਰਦਾਰ ਹੋਵੇ ਤੇ ਉਹ ਆਪਣੇ ਦਸਤਾਰ ਸਜਾ ਸਕਦਾ ਹੋਵੇ, ਪਲੱਸ ਕਿਸੇ ਦੇ ਦਸਤਾਰ ਉਹ ਸਜਾ ਸਕਦਾ।
ਅੱਛਾ ਜੀ, ਤੇ ਆਪਾਂ ਇਹਦੇ ਵਾਸਤੇ ਜੀ ਕਿੰਨੇ ਕੁ ਉਪਰਾਲੇ ਕਰਦੇ ਹਾਂ ਜੀ, ਕਿੰਨੇ ਕੁ ਕੈਂਪ ਲਗਾ ਚੁੱਕੇ ਹਾਂ ਜੀ?
ਇਸ ਦੇ ਤਹਿਤ ਅਸੀਂ ਕਾਫੀ ਕੈਂਪ ਲਾ ਚੁੱਕੇ ਹਾਂ, ਸੈਂਕੜੇ ਤੋਂ ਜ਼ਿਆਦਾ ਪਿੰਡਾਂ ਦੇ ਵਿੱਚ ਅਸੀਂ ਕੈਂਪ ਲਾ ਚੁੱਕੇ ਹਾਂ ਜੀ, ਤੇ ਹਜ਼ਾਰਾਂ ਨੌਜਵਾਨਾਂ ਨੂੰ ਅਸੀਂ ਦਸਤਾਰ ਜਿਹੜੀ ਅਸੀਂ ਸਿਖਾ ਚੁੱਕੇ ਹੈਗੇ ਹਾਂ।
ਅੱਛਾ ਜੀ, ਤੇ ਕਾਫੀ ਆਪਣੇ ਤੋਂ ਨੌਜਵਾਨ ਸਿੱਖਦੇ ਆ ਜੀ, ਤੁਹਾਡੇ ਮਨ ਨੂੰ ਤਸੱਲੀ ਹੁੰਦੀ ਆ ਜੀ?
ਹਾਂਜੀ, ਬਹੁਤ ਸਾਰੇ ਨੌਜਵਾਨ ਅਹ, ਦਸਤਾਰਾਂ ਨੂੰ ਸਿੱਖ ਕੇ, ਆਹ ਸਾਰੇ ਨੌਜਵਾਨ ਸਾਡੇ ਕੋਲੇ ਕੈਂਪਾਂ ਦੇ ਵਿੱਚੋਂ ਹੀ ਅਸੀਂ ਸਿਖਾ ਸਿਖਾ ਕੇ ਸਾਡੇ ਨਾਲ ਜੁੜੇ ਹੋਏ ਨੇ। ਤਾਂ ਇਹਨਾਂ ਨੂੰ ਜਿਹੜਾ ਬੱਚਾ ਸੋਹਣੀ ਦਸਤਾਰ ਸ- ਸ- ਸਜਾਉਣੀ ਸਿੱਖ ਲੈਂਦਾ ਹੈ, ਤਾਂ ਉਹਨੂੰ ਅਸੀਂ ਆਪਦੇ ਨਾਲ ਜੋੜ ਲੈਂਦੇ ਹਾਂ ਕਿ ਜਿਹੜੇ ਕੈਂਪਾਂ ਦੇ ਵਿੱਚ ਸਾਡੇ ਨਾਲ ਤਾਂ ਸਹਾਇਤਾ ਕਰਦੇ ਨੇ।
ਹਾਂਜੀ। ਅੱਛਾ ਜੀ, ਜੇਕਰ ਕੋਈ ਪਿੰਡ 'ਚ ਜੀ ਇਸ ਤਰ੍ਹਾਂ ਦੇ ਕੈਂਪ ਲਵਾਉਣਾ ਚਾਹੁੰਦੇ ਆ ਜੀ, ਤਾਂ ਤੁਸੀਂ ਸਹਿਯੋਗ ਦੇ ਰਹੇ ਹੋ ਜੀ?
ਹਾਂਜੀ ਹਾਂ, ਜੇ ਅਲੱਗ-ਅਲੱਗ ਸੰਸਥਾਵਾਂ ਮਤਲਬ ਸਾਡੇ ਨਾਲ ਸੰਪਰਕ ਕਰਦੀਆਂ ਨੇ ਪਿੰਡਾਂ ਦੇ ਵਿੱਚ, ਪਿੰਡਾਂ ਦੀਆਂ ਕਮੇਟੀਆਂ ਗੁਰਦੁਆਰਾ ਸਾਹਿਬ ਦੀਆਂ, ਪਿੰਡਾਂ ਦੇ ਕਲੱਬ ਨੇ ਜਿਹੜੇ, ਉਹ ਸਾਡੇ ਨਾਲ ਸੰਪਰਕ ਕਰਦੇ ਨੇ ਕਿ ਸਾਡੇ ਪਿੰਡ ਦੇ ਵਿੱਚ ਕੈਂਪ ਲਗਾਓ। ਤਾਂ ਇਹ ਜਿਹੜੇ ਦਸਤਾਰ ਸਿਖਲਾਈ ਕੈਂਪ ਨੇ ਬਿਲਕੁਲ ਨਿਸ਼ਕਾਮ ਲਗਾਏ ਜਾਂਦੇ,
ਅੱਛਾ, ਕੋਈ ਫੀਸ ਨਹੀਂ ਲੈਂਦੇ ਜੀ ਆਪ?
ਅਸੀਂ ਕੋਈ ਫੀਸ ਨਹੀਂ ਲੈਂਦੇ।
ਅੱਛਾ ਜੀ, ਜਿਸ ਤਰ੍ਹਾਂ ਇਹ ਆਪਣਾ ਸੰਸਥਾ ਦਾ ਖਰਚਾ ਜੀ, ਤੁਸੀਂ ਕਿਸ ਤਰ੍ਹਾਂ ਮੇਨਟੇਨ ਕਰਦੇ ਆ ਜੀ?
ਇਹਦਾ ਸੰਸਥਾ ਦਾ ਜਿਹੜਾ ਖਰਚਾ ਜੀ, ਉਹ ਸੰਗਤ ਦੇ ਸਹਿਯੋਗ ਨਾਲ ਹੀ ਚੱਲਦਾ ਹੈ। ਜਿਵੇਂ ਹੁਣ ਇਹ ਸਾਡਾ ਦਸਤਾਰ ਲੰਗਰ ਛੇਵਾਂ, ਲਗਾਤਾਰ ਛੇਵਾਂ ਦਸਤਾਰ ਲੰਗਰ ਹੈ ਜੀ, ਤਾਂ ਸੰਗਤ ਦਾ ਸਹਿਯੋਗ, ਗੁਰੂ ਸਾਹਿਬ ਦੀ ਕਿਰਪਾ ਇੰਨੀ ਜ਼ਿਆਦਾ ਹੈ ਕਿ ਜਿੰਨੀਆਂ ਵੀ ਅਸੀਂ ਦਸਤਾਰਾਂ ਕਦੇ ਸੋਚੀਆਂ ਵੀ ਇੰਨੀਆਂ ਦਸਤਾਰਾਂ, ਸੌ ਦਸਤਾਰਾਂ, ਦੋ ਸੌ ਦਸਤਾਰਾਂ ਅਸੀਂ ਵੰਡਣੀਆਂ, ਤਾਂ ਹਮੇਸ਼ਾ ਸਾਡੇ ਕੋਲ ਉਦੋਂ ਵੱਧਦੀਆਂ ਰਹੀਆਂ ਨੇ, ਤਾਂ ਕਦੇ ਵੀ ਤੋਟ ਨਹੀਂ ਰਹੀ, ਵਾਧਾ ਹੀ ਹੋਇਆ।
ਅੱਛਾ, ਐਨ ਆਰ ਆਈ ਵੀਰ ਵੀ ਆਪਣਾ ਸਹਿਯੋਗ ਦਿੰਦੇ ਆ ਜੀ?
ਹਾਂਜੀ, ਐਨ ਆਰ ਆਈ ਵੀਰ ਜਿਵੇਂ ਸਾਡੇ ਕਲੱਬ ਦੇ ਮੈਂਬਰ ਹੈਗੇ ਨੇ ਸੰਸਥਾ ਦੇ, ਉਹ ਕੁਛ ਕੁ ਬਾਹਰ ਗਏ ਹੋਏ ਨੇ, ਅਸੀਂ ਉਹਨਾਂ ਤੋਂ ਵੀ ਸਹਾਇਤਾ ਮਾਤਰ ਦਸਵੰਧ ਦੇ ਰੂਪ 'ਚ ਅਸੀਂ ਉਹਨਾਂ ਤੋਂ ਸੇਵਾ ਲੈ ਲੈਂਦੇ ਹੈਗੇ ਹਾਂ।
ਅੱਛਾ।
ਬਹੁਤ ਸਾਰੇ ਮਤਲਬ ਅਹ, ਸਾਡੇ ਭੈਣ ਭਰਾ ਹੈਗੇ ਨੇ ਜਿਹੜੇ ਸਾਨੂੰ ਨਿੱਜੀ ਤੌਰ ਤੇ ਵੀ ਮਦਦ ਕਰਦੇ ਨੇ, ਕੋਈ ਦਸਤਾਰ ਦੇ ਰੂਪ ਦੇ ਵਿੱਚ ਕਰ ਦਿੰਦਾ ਹੈ, ਕੋਈ ਮਾਇਆ ਦੇ ਰੂਪ 'ਚ ਕਰ।
ਅੱਛਾ ਜੀ, ਆਪਣੀ ਸੰਸਥਾ ਦਾ ਏਮ ਕੀ ਹੈ ਜੀ, ਕੀ ਨਿਸ਼ਾਨਾ ਕੀ ਹੈ ਜੀ?
ਸਾਡਾ ਮਤਲਬ ਇਹੀ ਹੈ ਵੀ ਜਿਵੇਂ ਅਸੀਂ ਅਹ, ਲਿਖਿਆ ਵੀ ਹੋਇਆ, ਕੰਘਾ ਦੋਨੋਂ ਵਕਤ ਕਰ ਪੱਗ ਚੁਣੇ ਕਰ ਬੰਦੀ। ਸਾਡਾ ਮਕਸਦ ਹੈ ਕਿ ਸਰਦਾਰ ਬੰਦਾ ਸੱਜ ਕੇ ਘਰੋਂ ਨਿਕਲੇ, ਕਿਉਂਕਿ ਗੁਰੂ ਸਾਹਿਬ ਦਾ ਵੀ ਹੁਕਮ ਹੈ। ਤਾਂ ਜਿੰਨੇ ਵੀ ਸਾਡੇ ਅਹ, ਭਾਈ ਸਾਹਿਬ ਹੋਏ ਨੇ, ਜਿੰਨਾ ਜਿਹੜੇ ਸਾਡੇ ਵਿਦਵਾਨ ਹੋਏ ਨੇ, ਉਹਨਾਂ ਨੇ ਆਪਣੇ ਰਹਿਤਨਾਮਿਆਂ ਦੇ ਵਿੱਚ ਗੱਲ ਕਹੀ ਹੈ ਕਿ ਕੰਘਾ ਦੋਨੋਂ ਵਕਤ ਕਰ ਪੱਗ ਚੁਣੇ ਕਰ ਬੰਦੀ। ਤਾਂ ਸਾਨੂੰ ਚੁਣ ਕੇ ਪੱਗ ਬੰਨਣ ਦਾ, ਚੁਣ ਕੇ ਦ- ਅਹ, ਦਸਤਾਰ ਸਜਾਉਣ ਦਾ ਜਿਹੜਾ ਹੁਕਮ ਆ, ਤਾਂ ਅਸੀਂ ਉਸ ਗੁਰੂ ਸਾਹਿਬ ਦੇ ਹੁਕਮ ਨੂੰ ਹੀ ਅੱਗੇ ਸੰਗਤ ਤੱਕ ਪਹੁੰਚਾਉਣ ਦਾ ਯਤਨ।
ਅੱਛਾ, ਸੰਗਤਾਂ ਦਾ ਸਹਿਯੋਗ ਆਪਾਂ ਨੂੰ ਕਿਸ ਤਰ੍ਹਾਂ ਮਿਲ ਰਿਹਾ ਜੀ?
ਸੰਗਤ ਦਾ ਬਹੁਤ ਜ਼ਿਆਦਾ ਸਹਿਯੋਗ ਆ ਜੀ। ਸੰਗਤ ਦੇ ਸਹਿਯੋਗ ਦੇ ਨਾਲ ਹੀ ਇੰਨੇ ਨੌਜਵਾਨ ਸਾਡੇ ਨਾਲ ਜੁੜੇ ਹੋਏ ਨੇ ਤੇ ਇਹ ਜਿਹੜਾ ਉਪਰਾਲਾ ਅਹ, ਕਰਨ ਦੇ ਅਸੀਂ ਕਾਬਲ ਹੋਏ, ਉਹ ਸੰਗਤ ਦੇ ਸਹਿਯੋਗ ਦੇ ਨਾਲ ਤੇ ਗੁਰੂ ਸਾਹਿਬ ਦੀ ਕਿਰਪਾ ਤੋਂ ਬਿਨਾਂ ਇਹ ਉਪਰਾਲੇ ਜਿਹੜੇ ਕਰਨੇ ਸੰਭਵ ਹੋ ਹੀ ਨਹੀਂ ਸਕਦੇ।
ਇਹ ਸਮਾਧ ਭਾਈ ਵਿਖੇ ਜੀ ਆਪਣਾ ਇਹ ਕਿੰਨਵਾਂ ਕੈਂਪ ਆ ਜੀ?
ਸਮਾਧ ਭਾਈ ਦੇ ਵਿੱਚ ਇਹ ਕੈਂਪ ਤਾਂ ਕਈ ਲੱਗ ਚੁੱਕੇ ਨੇ, ਦਸਤਾਰ ਲੰਗਰ ਪਹਿਲਾਂ ਹੈ।
ਅੱਛਾ, ਹੁਣ ਤੱਕ ਤਕਰੀਬਨ ਕਿੰਨੇ ਨੌਜਵਾਨਾਂ ਨੇ ਪ੍ਰਣ ਕੀਤਾ ਜੀ ਤੁਹਾਡੇ ਧਿਆਨ 'ਚ?
ਹੁਣ ਤੱਕ ਲਗਭਗ ਸੌ ਤੋਂ ਉੱਪਰ ਨੌਜਵਾਨਾਂ ਨੇ ਪ੍ਰਣ ਕਰ ਚੁੱਕੇ ਨੇ, ਜਿਹੜੇ ਡੇਲੀ ਦਸਤਾਰ ਸਜਾਉਣ ਦਾ ਤੇ ਕੇਸ ਰੱਖਣ ਦਾ ਪ੍ਰਣ ਕਰ ਚੁੱਕੇ ਨੇ, ਜਿਨ੍ਹਾਂ ਨੂੰ ਦਸਤਾਰਾਂ ਦਿੱਤੀਆਂ ਜਾ ਚੁੱਕੀਆਂ। ਅਸੀਂ ਸੱਜ ਕੇ ਰਹਿਣ ਦਾ ਮਤਲਬ ਸਾਨੂੰ ਗੁਰੂ ਸਾਹਿਬ ਵੱਲੋਂ ਹੁਕਮ ਆ, ਤੇ ਇਸ ਕਰਕੇ ਡੇਲੀ ਹਰ ਰੋਜ਼ ਰੋਜ਼ਾਨਾ ਦਸਤਾਰ ਸਜਾਈਏ ਤੇ ਘਰ ਦੇ ਵਿੱਚੋਂ ਸੱਜ ਕੇ ਬਾਹਰ ਨਿਕਲੀਏ। ਇਹੀ ਸਾਡਾ ਮਤਲਬ ਆਉਣ ਵਾਲੇ ਨੌਜਵਾਨਾਂ ਨੂੰ ਜਿਹੜਾ ਸਹਿਯੋਗ ਹੈਗਾ, ਜਿੰਨੇ ਵੀ ਦਰਸ਼ਕ ਵੀਰ ਇਸ ਚੈਨਲ ਦੇ ਥਰੂ ਜੁੜੇ ਹੋਏ ਨੇ, ਉਹਨਾਂ ਨੂੰ ਸਾਡਾ ਇਹੀ ਸਹਿਯੋਗ ਆ, ਇਹੀ ਸੁਨੇਹਾ ਹੈ ਵੀ ਤੁਸੀਂ ਲਗਾਤਾਰ ਹਰ ਰੋਜ਼ ਦਸਤਾਰ ਸਜਾਉਣੀ ਸ਼ੁਰੂ ਕਰੋ।
ਮੇਰਾ ਨਾਮ ਹੈਗਾ ਧਰਮਪ੍ਰੀਤ ਸਿੰਘ ਜੀ, ਪਿੰਡ ਭਾਗੀਕੇ।
ਅੱਛਾ, ਆਪਾਂ ਜੀ ਇਹ ਸੰਸਥਾ ਨਾਲ ਕਿੰਨੇ ਸਮੇਂ ਤੋਂ ਜੁੜੇ ਹੋਏ ਆ ਜੀ?
ਮੈਨੂੰ ਤਕਰੀਬਨ ਸੱਤ ਅੱਠ ਸਾਲ ਹੋ ਗਏ ਜੀ ਇਸ ਨਾਲ ਜੁੜੇ ਨਾਲ।
ਅੱਛਾ, ਕਿੰਨੇ ਕੁ ਆਪਾਂ ਨੌਜਵਾਨਾਂ ਨੂੰ ਦਸਤਾਰਾਂ ਸਜਾਉਣੀਆਂ ਸਿਖਾ ਚੁੱਕੇ ਆ ਜੀ?
ਤਕਰੀਬਨ ਸੈਂਕੜੇ ਤੋਂ ਜ਼ਿਆਦਾ ਜੀ।
ਅੱਛਾ, ਤੇ ਸੰਗਤਾਂ ਦਾ ਸਹਿਯੋਗ ਆਪਾਂ ਨੂੰ ਕਿਸ ਤਰ੍ਹਾਂ ਮਿਲ ਰਿਹਾ ਜੀ ਇਸ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਮਿਲ ਰਹੀ, ਬਹੁਤ ਪਿਆਰ ਮਿਲ ਰਿਹਾ ਸੰਗਤ ਦਾ, ਬਹੁਤ ਸਤਿਕਾਰ ਦੇ ਰਹੀ ਹੈ ਸੰਗਤ।
ਅੱਛਾ, ਆਪਣਾ ਜੀ ਮਕਸਦ ਕੀ ਹੈ ਜੀ ਇਸ ਸੰਸਥਾ ਦਾ?
ਮਕਸਦ ਇਹੀ ਹੈ ਜੀ, ਹਰ ਘਰ ਦੇ ਵਿੱਚ ਹਰ ਪਰਿਵਾਰ ਦਾ ਇੱਕ ਮੈਂਬਰ ਸਰਦਾਰ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਹੁਣ ਵਾਲਾ ਸਮਾਂ ਬਹੁਤ ਮਾੜਾ ਹੋ ਚੱਲ ਰਿਹਾ ਤੇ ਆਉਣ ਵਾਲਾ ਸਮਾਂ ਇਹ ਤੋਂ ਵੀ ਮਾੜਾ ਆਵੇਗਾ।
ਅੱਛਾ। ਅੱਛਾ।
ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਜ ਜੀ ਅਸੀਂ ਭਾਈ ਸਮਾਧ ਪਿੰਡ ਪਿੰਡ ਸਮਾਧ ਭਾਈ ਕੇ ਪਹੁੰਚੇ ਹਾਂ।
ਹਾਂਜੀ।
ਇੱਥੇ ਸਾਡਾ ਦਸਤਾਰ ਦਾ ਛੇਵਾਂ ਕੈਂਪ ਲੱਗਿਆ ਜੀ।
ਅੱਛਾ ਜੀ।
ਇਹ ਉਪਰਾਲਾ ਦਸਤਾਰ ਸਭਾ ਜਲਾਲ ਤੇ ਸਮਾਧ ਭਾਈ ਦੇ ਨੌਜਵਾਨਾਂ ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈਗਾ।
ਅੱਛਾ ਜੀ।
ਜੇਕਰ ਕੋਈ ਹੋਰ ਵੀਰ ਕੋਈ ਇਹ ਉਪਰਾਲਾ ਆਪਣੇ ਪਿੰਡ ਵਿੱਚ ਲਗਵਾ ਸਕ ਲਗਵਾਉਣਾ ਚਾਹੁੰਦਾ ਹੈ ਤਾਂ ਉਹ ਸਾਡੇ ਨਾਲ ਸੰਪਰਕ ਕਰੇ। ਮਤਲਬ ਸਾਡੇ ਫਲੈਕਸ ਲੱਗੇ ਹੋਏ ਨੇ, ਨੰਬਰ ਕੰਟੈਕਟ ਕਰਕੇ ਮਤਲਬ ਕਿਤੇ ਵੀ ਅਸੀਂ ਨੇੜੇ ਤੇੜੇ ਹੋਏ ਉੱਥੇ ਇਹ ਉਪਰਾਲਾ ਜ਼ਰੂਰ ਕਰਾਂਗੇ। ਇਹ ਦਸਤਾਰ ਬਿਲਕੁਲ ਫਰੀ ਦਿੱਤੀ ਜਾਂਦੀ ਹੈ। ਮਤਲਬ ਕੁਝ ਸ਼ਰਤਾਂ ਨੇ, ਜਿਵੇਂ ਦਸ ਸਾਲ ਤੋਂ ਲੈ ਕੇ ਚਾਲੀ ਸਾਲ ਦੇ ਬੱਚੇ ਤੱਕ ਹੁੰਦੇ ਹੈ। ਮਤਲਬ ਜੋ ਬੱਚੇ ਪ੍ਰਣ ਕਰਦੇ ਨੇ ਕਿ ਅਸੀਂ ਕੇਸ ਰੱਖਾਂਗੇ, ਅੰਮ੍ਰਿਤ ਛਕਾਂਗੇ, ਉਹਨਾਂ ਨੂੰ ਇਹ ਦਸਤਾਰ ਬਿਲਕੁਲ ਫਰੀ ਦਿੱਤੀ ਜਾਂਦੀ ਹੈ। ਸੋ ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ
ਖਾਲਸਾ। ਸੋ ਇਹਨਾਂ ਦਾ ਨੌਜਵਾਨਾਂ ਦਾ ਬੜਾ ਵੱਡਾ ਉਪਰਾਲਾ। ਸੋ ਦੇਖੋ, ਛੋਟੇ ਛੋਟੇ ਬੱਚਿਆਂ ਨੂੰ ਇਸ ਕੈਂਪ ਦੇ ਮੈਂਬਰਾਂ ਵੱਲੋਂ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਦਸਤਾਰ ਸਜਾਉਣ ਦੀ। ਸੋ ਬੜੀ ਰੌਣਕ ਆ ਗਈ। ਦੇਖੋ, ਛੋਟੇ ਬੱਚੇ ਵੀਰ ਨੂੰ ਦਸਤਾਰ ਸਜਾਉਣੀ ਸਿਖਾ ਰਹੇ ਆ।
ਮੇਰਾ ਨਾਮ ਇੰਦਰਜੀਤ ਸਿੰਘ ਹੈ ਜੀ।
ਪਿੰਡ ਜੀ?
ਆ ਸਮਾਧ ਭਾਈ।
ਇਹ ਦਸਤਾਰ ਆਪੇ ਹੀ ਸਜਾਈ ਹੈ ਜੀ?
ਹਾਂਜੀ।
ਅੱਛਾ, ਤੇ ਇਹ ਕੈਂਪ 'ਚ ਹੋਰਾਂ ਨੂੰ ਵੀ ਤੁਸੀਂ ਸਿਖਾਉਣੇ ਆ ਦਸਤਾਰ?
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ?
ਮੈਂ ਨਾਈਨਥ ਚ ਆਈ।
ਅੱਛਾ, ਸੋ ਵੇਖੋ, ਬਹੁਤ ਸੋਹਣੀ ਦਸਤਾਰ ਸਜਾਈ ਆ ਬੱਚਿਆਂ ਨੇ, ਬੜਾ ਮਨ ਖੁਸ਼ ਹੁੰਦਾ। ਬਹੁਤ ਬਹੁਤ ਧੰਨਵਾਦ।